ਮਾਰਦੇ ਕਿਸਾਨ ਮੇਲੇ ਦੇ ਵਿੱਚ ਨੌਜਵਾਨ ਨੇ ਜਿਹੜੇ ਉਹ ਪੰਜਾਬੀ ਪਹਿਰਾਵੇ ਦੇ ਵਿੱਚ ਪਹੁੰਚਦੇ, ਕਹਿੰਦੇ ਨੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਆਪਣੇ ਭੁੱਲਦੇ ਜਾ ਰਹੇ। ਬਾਪੂ, ਕਿੰਨੇ ਸਾਲ ਦੀ ਉਮਰ ਹੈ?
ਪੰਜਾਹ ਸਾਲ ਦੀ।
ਲੱਗਦਾ ਜਵਾਨ ਨਹੀਂ ਹੈ ਤੂੰ ਤਾਂ ਬਾਪੂ।
ਹਲੇ ਉਮਰ ਅਠਾਰਾਂ ਸਾਲ ਦੀ ਲੱਗਦੀ ਆ, ਪੰਜਾਹ ਸਾਲ ਦੀ ਤਾਂ ਹੋ ਗਈ।
ਅੱਛਾ, ਇਹ ਫੀਲ ਫਿਰ ਪੂਰਾ ਪੰਜਾਬੀ ਵਾਲਾ ਹੈ।
ਹਾਂਜੀ, ਬਹੁਤ ਚਿਰ ਤੋਂ ਛੋਟਾ ਹੁੰਦਾ ਤਾਂ ਨਹੀਂ ਤਾਂ ਬਣਨ ਲੱਗ ਗਿਆ ਚਾਦਰਾ, ਮੋਰ ਪਾਏ ਮੇਰੇ ਬਕਾਇਦਾ।
ਹਾਏ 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 ਹਾਏ, ਇਹਦੇ ਚਾਦਰੇ ਤੇ ਮੋਰ ਪਾਏ ਹੈ।
ਹਾਂਜੀ ਹਾਂਜੀ।
ਹਾਂ।
ਵੈਪਨ ਇਹ ਸਾਰੇ ਸ਼ੌਂਕ ਨੇ ਆਪਾਂ ਨੂੰ।
ਅੱਛਾ, ਵੈਪਨ ਵੂਪਨ ਪੂਰਾ ਰੱਖਿਆ ਹੋਇਆ।
ਪੂਰਾ।
ਹੂੰ। ਕੀ ਕਹੇਗਾ ਅੱਜ ਦੇ ਕਿਸਾਨ ਮੇਲੇ ਵਾਸਤੇ ਪੂਰਾ?
ਬਹੁਤ ਖੁਸ਼ੀ ਹੋਈ ਆ ਮਿਲ ਕੇ ਭੈਣਾਂ ਭਰਾਵਾਂ ਨੂੰ। ਵੈਸੇ ਮੈਂ ਮੰਡੀਆਂ ਤੇ ਮਿਲਦੀ ਰਹਿਣਾ, ਬਹੁਤ ਲੋਕ ਪਿਆਰ ਕਰਦੇ ਨੇ, ਫੋਟੋਆਂ ਕਰਾਉਂਦੇ ਨੇ ਨਾਲ ਜਦੋਂ ਵੀ ਜਾਂਦੇ ਹਾਂ ਕਿਤੇ। ਸਾਡਾ ਚਾਦਰਾ ਜਿਹੜਾ ਇਹ ਪੁਰਾਣਾ ਸੱਭਿਆਚਾਰ ਆ ਸਾਡੀ, ਜਿਵੇਂ ਬਟਾ ਪੱਗ ਇਹ ਪਹਿਲਾਂ ਬੰਨ੍ਹਦੇ ਸੀਗੇ। ਇਹ ਚੀਜ਼ਾਂ ਨੇ ਸਾਨੂੰ ਬਹੁਤ ਉਹ ਕੀਤਾ। ਸਾਡੇ ਨਾਲ ਜਿਹੜੇ ਬੱਚੇ ਵੀ ਫੋਟੋਆਂ ਕਰਾਉਂਦੇ ਨੇ, ਜਦੋਂ ਮਾਲ ਮੰਡੀ ਤੇ ਜਾਂਦੇ ਆ, ਉਹਦੇ ਬਹੁਤ ਘੱਟ ਹੋਇਆ ਹੁੰਦਾ।
ਆ ਘੋੜੇ ਘੋੜੇ ਰੱਖਣ ਦਾ ਵੀ ਸ਼ੌਕ?
ਹਾਂਜੀ ਹਾਂਜੀ, ਇਹ ਬਈ ਸ਼ੌਂਕ ਹੈ। ਇਹ ਬਕਾਇਦਾ ਅਠਾਈ ਸੌ ਦੀ ਬਣਵਾਈ ਸੀ, ਪਿੱਤਲ ਦੀ ਬਣੀ ਹੋਈ ਆ, ਸ਼ੌਂਕ ਆ।
ਹਾਂ। ਤਾਂ ਪੂਰੇ ਸ਼ੌਕ ਰੱਖੇ ਹੋਏ।
ਹਾਂ। ਹਾਂ, ਮੱਸਵਾਂ ਦਾ ਸ਼ੌਂਕ ਆ, ਮੱਸੂ ਵੀ ਸ਼ੌਂਕ ਨਾਲ ਰਵੇ।
ਬਾਈ, ਕੀ ਨਾਮ ਹੈ?
ਗੁਰਮੁਖ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਾਹਬਾਦ ਮਾਰਕੰਡਾ ਜੀ।
ਹੈਂ?
ਸ਼ਾਹਬਾਦ ਮਾਰਕੰਡਾ, ਜ਼ਿਲ੍ਹਾ ਕੁਰੂਕਸ਼ੇਤਰ।
ਅੱਛਾ, ਕਹਿੰਦੇ ਗੋਪੀ ਨੇ ਵੀਡੀਓ ਪਾਈ ਸੀ, ਕਹਿੰਦੇ ਸਾਰੇ ਸੱਜ ਧੱਜ ਕੇ ਆਈਓ।
ਹਾਂ, ਹਾਂਜੀ ਹਾਂਜੀ।
ਹਾਂ, ਤਾਂ ਫਿਰ ਕੀ ਲੱਗਦਾ ਪਿਆ?
ਬਹੁਤ ਵਧੀਆ ਲੱਗ ਰਿਹਾ ਜੀ।
ਹਾਂ। ਕਹਿੰਦੇ ਮਿਸਟਰ ਇੰਡੀਆ ਤੁਹਾਨੂੰ ਸਨਮਾਨਿਤ ਵੀ ਕੀਤਾ।
ਮੈਨੂੰ ਜੀ ਨਹੀਂ, ਮੈਨੂੰ ਸੁਣਨ ਤਾਂ ਵੈ- ਵੈਸੇ ਆਸਟ੍ਰੇਲੀਆ 'ਚ ਮੇਰੇ ਚੱਲਿਆ ਇੰਟਰਵਿਊ।
ਅੱਛਾ।
ਹਾਂਜੀ।
ਤਾਂ ਫਿਰ ਪੂਰੀ ਪੰਜਾਬੀ ਲੁੱਕ ਬਣ ਕੇ ਆਏ ਹੋ। ਉਮਰ ਕਿੰਨੀ ਹੈ?
ਬਵੰਜਾ ਸਾਲ ਜੀ।
ਬਵੰਜਾ ਦੇ ਲੱਗਦੇ ਨਹੀਂ ਬਵੰਜਾ ਦੇ ਅੱਜ।
ਹਾਂ, thank you ਜੀ।
ਤਾਂ ਕੀ ਕਹੋਗੇ ਪੰ- ਨੌਜਵਾਨ ਦੀ ਪਨੀਰੀ ਨੂੰ?
ਬਸ ਜੀ, ਇਹ ਪਹਿਰਾਵਾ ਛੱਡਣਾ ਨਹੀਂ ਚਾਹੀਦਾ ਤੇ ਇਹਨੂੰ ਕਰਨਾ ਚਾਹੀਦਾ ਜੋ ਵੀ ਹੈ, ਇਹਨੂੰ ਅਪਣਾਉਣਾ ਚਾਹੀਦਾ।
ਹਾਂ।
ਹਾਂਜੀ।
ਤਾਂ ਲੱਗਦਾ ਨੌਜਵਾਨ ਜਿਹੜੀ ਨਸ਼ਿਆਂ ਵੱਲ ਵੜ ਰਹੀ ਹੈ, ਉਹਨੂੰ ਪੰਜਾਬੀ ਵੱਲ ਆਉਣਾ ਚਾਹੀਦਾ?
ਹਾਂਜੀ।
ਜਿਹੜੇ ਲੋਕ ਨਸ਼ਿਆਂ ਵੱਲ ਜਾ ਰਹੇ, ਉਹਨਾਂ ਨੂੰ ਕੀ ਕਹੋਗੇ?
ਨਸ਼ੇ ਨਹੀਂ ਖਾਣੇ ਚਾਹੀਦੇ।
ਠੀਕ ਹੈ।